ਇੱਕ ਸੱਚੀ ਕਹਾਣੀ, ਸਾਲ ਉੱਨੀ ਸੌ ਤਿਰਾਸੀ, ਔਰ ਜਿਸ ਇਨਸਾਨ ਦੀ ਕਹਾਣੀ ਹੈਗੀ ਉਹਦਾ ਨਾਂ ਹੈਗਾ Cliff Young. ਤੇ ਉੱਨੀ ਸੌ ਤਿਰਾਸੀ ਦੀ ਗੱਲ ਹੈਗੀ ਆ ਤੇ ਆਸਟ੍ਰੇਲੀਆ ਦੇ ਵਿੱਚ ਇੱਕ ਮੈਰਾਥਨ ਦੌੜ ਹੋਣੀ ਸੀਗੀ। ਸਿਡਨੀ ਤੋਂ ਆਸਟ੍ਰੇਲੀਆ ਤੱਕ ਜਾਣਾ ਸੀ, ਅੱਠ ਸੌ ਪਝੱਤਰ ਕਿਲੋਮੀਟਰ ਦੂਰ ਦੌੜਨਾ ਸੀਗਾ ਤੇ ਬਹੁਤ ਦੁਨੀਆ ਦੇ ਵਿੱਚ ਬਹੁਤ ਸਾਰੇ ਐਥਲੀਟਸ ਆਏ ਸੀਗੇ ਤੇ ਉਹ ਜਿਹੜੇ ਐਥਲੀਟ ਸੀਗੇ ਬੜੇ ਐਕਸਪਰਟ ਸੀਗੇ, ਥੋੜ੍ਹੇ ਵੀਹ ਪੱਚੀ ਸਾਲ ਤੱਕ ਉਹਨਾਂ ਦੀ ਏਜ ਸੀ, ਯੰਗ ਬੱਚੇ ਸੀਗੇ ਤੇ ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਦੀ ਜਿਹੜੀ ਸਪੋਰਟ ਸੀਗੀ, ਉਹਨਾਂ ਨੇ ਸਪਾਂਸਰ ਕੀਤਾ ਸੀਗਾ। ਤੇ ਜਦੋਂ ਉਹ ਦੌੜ ਸ਼ੁਰੂ ਹੋਣੀ ਸੀ ਨਾ, ਤੇ ਜਿਸ ਲਾਈਨ ਤੋਂ ਉਹਨੇ ਦੌੜਨਾ ਸੀਗਾ ਨਾ, ਜਦੋਂ ਉਹ ਥੋੜ੍ਹਾ ਟਾਈਮ ਰਹਿੰਦਾ ਸੀ ਨਾ, ਤੇ ਥੋੜ੍ਹਾ ਟਾਈਮ ਪਹਿਲਾਂ ਇੱਕ ਇਨਸਾਨ, ਇੱਕ ਥੋੜ੍ਹਾ ਮਿਡਲ ਏਜ, ਇਕਸਠ ਈਅਰ ਉਸ ਦੀ ਏਜ, ਉਹ ਹੌਲੀ ਹੌਲੀ ਉਹ ਗਰਾਊਂਡ ਵਿੱਚ ਆ ਗਿਆ ਉਸ ਲਾਈਨ ਦੇ ਉੱਪਰ ਤੇ ਉਹਨੇ ਇੱਕ ਨਾਰਮਲ ਸ਼ੂਜ਼ ਪਾਏ ਸੀ ਇੱਕ, ਤੇ ਉਹ ਇੱਕ ਕਿਸਾਨ ਸੀਗਾ ਤੇ ਬਹੁਤ ਸਾਰੇ ਪ੍ਰੈਸ ਰਿਪੋਰਟਰ ਸੀਗੇ ਉੱਥੇ। ਜਦੋਂ ਉਹਨਾਂ ਨੇ ਉਸ ਇਨਸਾਨ ਵੱਲ ਦੇਖਿਆ ਨਾ, ਥੋੜ੍ਹਾ ਏਜ ਸੀਗਾ, ਤੇ ਪ੍ਰੈਸ ਰਿਪੋਰਟਰ ਉਸ ਕੋਲ ਆਏ ਤੇ ਉਹਨੂੰ ਕਹਿਣ ਲੱਗੇ, ਤੂੰ ਇੱਥੇ ਕੀ ਕਰ ਰਿਹਾ? ਤੇ ਉਹ ਕਹਿੰਦਾ, ਮੈਂ ਦੌੜਨ ਆਇਆ। ਤੇ ਬੜੀ ਹੈਰਾਨੀ ਹੋਈ ਤੇ ਪ੍ਰੈਸ ਰਿਪੋਰਟਰ ਵੀ ਹੱਸਣ ਲੱਗੇ ਤੇ ਨਾਲ ਜਿਹੜੇ ਜਿਹੜੇ ਐਥਲੀਟ ਸੀ ਜਿਨ੍ਹਾਂ ਨੇ ਦੌੜਨਾ ਸੀਗਾ, ਉਹਨਾਂ ਨੇ ਇਸ ਤਰ੍ਹਾਂ ਸਿਰ ਹਿਲਾ ਰਹੇ ਸੀ, ਥੋੜ੍ਹਾ ਮੂੰਹ 'ਚ ਮੁਸਕਰਾ ਰਹੇ ਸੀ। ਆਖਰ ਉਹ ਟਾਈਮ ਸ਼ੁਰੂ ਹੋ ਗਿਆ। ਜਦੋਂ ਦੌੜਨ ਦਾ ਟਾਈਮ ਸ਼ੁਰੂ ਹੋਇਆ, ਸਾਰੇ ਐਥਲੀਟ ਦੌੜੇ ਤੇ ਨਾਲ ਉਸ ਇਨਸਾਨ ਦਾ ਨਾਮ ਨਾਮ ਸੀਗਾ Cliff Young, ਉਹਨੇ ਵੀ ਦੌੜਨਾ ਸ਼ੁਰੂ ਕੀਤਾ। ਏਜਡ ਸੀਗਾ, ਨਾਰਮਲ ਇਨਸਾਨ ਸੀਗਾ। ਜਦੋਂ ਉਹ ਦੌੜਨਾ ਸ਼ੁਰੂ ਕੀਤਾ, ਜਿਹੜੇ ਯੰਗ ਐਥਲੀਟ ਸੀ ਉਸ ਤੋਂ ਬਹੁਤ ਸਾਰੇ ਅੱਗੇ ਚਲੇ ਗਏ, ਪਰ Cliff Young ਬਹੁਤ ਪਿੱਛੇ ਰਹਿ ਗਿਆ। ਦੌੜਦੇ ਗਏ, ਦੌੜਦੇ ਗਏ, ਇੱਕ ਦਿਨ ਬੀਤ ਗਿਆ ਤੇ ਅਠਾਰਾਂ ਘੰਟੇ ਹੋ ਗਏ ਦੌੜਦਿਆਂ ਨੂੰ। ਤੇ ਉਸ ਜਿਹੜੀ ਗੇਮ ਦਾ ਰੂਲ ਸੀ ਕਿ ਅਠਾਰਾਂ ਘੰਟੇ ਦੇ ਬਾਅਦ ਛੇ ਘੰਟੇ ਰੈਸਟ ਕਰਨੀ ਆ। ਇਹ ਰੂਲ ਸਿਰਫ ਐਥਲੀਟਸ ਨੂੰ ਪਤਾ ਸੀ, ਉਸ ਇਨਸਾਨ Cliff Young ਨੂੰ ਨਹੀਂ ਪਤਾ ਸੀ ਕਿ ਅਠਾਰਾਂ ਘੰਟੇ ਤੋਂ ਬਾਅਦ ਰੈਸਟ ਵੀ ਕਰਨੀ ਆ। ਉਹ ਐਥਲੀਟ ਅਠਾਰਾਂ ਘੰਟੇ ਤੋਂ ਬਾਅਦ ਉਹਨਾਂ ਨੇ ਰੈਸਟ ਕੀਤੀ ਛੇ ਘੰਟੇ। ਤੋਂ ਇੱਕ ਰੂਲ ਬਣਾਇਆ ਗਿਆ ਸੀ ਕਿ ਹਰ ਅਠਾਰਾਂ ਘੰਟੇ ਤੋਂ ਬਾਅਦ ਛੇ ਘੰਟੇ ਰੈਸਟ ਹੋਣੀ ਆ, ਪਰ Cliff Young ਚੱਲਦਾ ਗਿਆ, ਦੌੜਦਾ ਗਿਆ ਔਰ ਉਹ ਸੁੱਤੇ ਪਏ ਸੀ, ਪਰ Cliff Young ਨੂੰ ਇਹ ਨਹੀਂ ਪਤਾ ਸੀ ਕਿ ਮੈਂ ਰੈਸਟ ਕਰਨੀ ਆ।
ਜਦੋਂ ਉਹਨਾਂ ਦੂਸਰਾ ਦਿਨ ਬੀਤਿਆ ਤੇ Cliff Young ਉਹਨਾਂ ਐਥਲੀਟਸ ਤੋਂ ਬਹੁਤ ਅੱਗੇ ਜਾ ਚੁੱਕਾ ਸੀ। ਤੇ ਇਸ ਤਰ੍ਹਾਂ ਜਦੋਂ ਤਿੰਨ ਦਿਨ ਬੀਤ ਗਏ ਤੇ ਉਹ ਦੌੜਦਾ ਗਿਆ, ਤੇ ਜਿਹੜਾ ਐਥਲੀਟ ਸੀ, ਰੂਲ ਦੇ ਮੁਤਾਬਕ ਉਹਨਾਂ ਨੇ ਪਹਿਲਾਂ ਅਠਾਰਾਂ ਘੰਟੇ ਬਾਅਦ ਰੈਸਟ ਕਰਦੇ ਸੀ, ਫਿਰ ਉਹਨੇ ਵੀਹ ਘੰਟੇ ਦੌੜਨਾ ਸ਼ੁਰੂ ਕਰ ਦਿੱਤਾ, ਪਰ ਫਿਰ ਵੀ ਜਿਹੜਾ Cliff Young ਸੀ ਉਹ ਚੱਲਦਾ ਗਿਆ। ਤੇ ਪੰਜ ਦਿਨ ਤੇ ਕੁਝ ਘੰਟੇ ਬਾਅਦ ਜਿਹੜਾ Cliff Young ਸੀ ਉਹ ਉਸ ਜਗ੍ਹਾ ਤੇ ਜਾ ਪੁੱਜਾ ਸੀ ਜਿੱਥੇ ਮਾਰਥਨ ਦੌੜ ਖਤਮ ਹੋਣੀ ਸੀ, ਸਿਡਨੀ ਤੋਂ ਆਸਟ੍ਰੇਲੀਆ, ਸਿਡਨੀ ਤੋਂ ਮੈਲਬੌਰਨ। ਤੇ ਕਲਿਫ ਕਲਿਫ ਨੇ ਉਹ ਰੇਸ ਉਹ ਜਿੱਤ ਚੁੱਕਾ ਸੀ। ਬਹੁਤ ਇੱਕ ਟਰੂ ਸਟੋਰੀ ਹੈ। Cliff Young ਨੇ ਨੂੰ ਨੇ ਕੀ ਕੀਤਾ ਇੱਦਾਂ ਦਾ, ਜਦੋਂ ਦੁਨੀਆ ਤੇ ਰੌਲਾ ਪੈ ਗਿਆ ਕਿ ਇੱਕ ਆਮ ਇਨਸਾਨ ਨੇ ਮਾਰਥਨ ਅੱਠ ਸੌ ਪਝੱਤਰ ਕਿਲੋਮੀਟਰ ਦੀ ਦੌੜ ਉਹਨਾਂ ਜਿਹੜੇ ਜਿਹੜੇ ਐਥਲੀਟਸ ਨੂੰ, ਪੰਜ ਪੰਜ ਐਥਲੀਟ ਸੀਗੇ, ਉਹਨਾਂ ਨੂੰ ਹਰਾ ਕੇ ਉਹ ਮਾਰਥਨ ਜਿੱਤ ਚੁੱਕਾ ਹੈਗਾ। ਤੇ ਬਹੁਤ ਸਾਰੇ ਪ੍ਰੈਸ ਰਿਪੋਰਟਰ ਉਹਨਾਂ ਕੋਲ ਆਏ ਤੇ ਉਹਨਾਂ ਨੂੰ ਪੁੱਛਿਆ ਕਿ ਕੀ ਕਾਰਨ ਸੀਗਾ ਕਿ ਕਿ ਤੁਸੀਂ ਉਹਨਾਂ ਤੋਂ ਉਹਨਾਂ ਤੁਹਾਡੀ ਇਕਸਠ ਈਅਰ ਓਲਡ ਹੈਗੇ ਆ ਤੇ ਉਹ ਹੈਗੇ ਸੀ ਵੀਹ ਪੱਚੀ ਈਅਰ, ਤੇ ਤੁਸੀਂ ਜਿੱਤ ਚੁੱਕੇ ਆ, ਤੁਹਾਨੂੰ ਪਤਾ ਹੈਗਾ ਕਿ ਜਿੱਤ ਚੁੱਕੇ ਇਨਸਾਨ ਨੂੰ ਦਸ ਹਜ਼ਾਰ ਡਾਲਰ ਮਿਲਨੇ ਆ? ਤੇ ਕਲੈਫੀ Cliff Young ਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਨੂੰ ਜਿੱਤਣ ਦਾ ਪ੍ਰਾਈਜ਼ ਵੀ ਮਿਲਣਾ ਹੈ। ਉਹ ਕਹਿੰਦੇ, ਅੱਛਾ, ਜਿੱਤਣ ਦਾ ਪ੍ਰਾਈਜ਼ ਵੀ ਮਿਲਣਾ ਹੈਗਾ, ਮੈਨੂੰ ਤਾਂ ਨਹੀਂ ਪਤਾ। ਪਰ Cliff Young ਨੂੰ ਰਿਪੋਰਟਰ ਨੇ ਪੁੱਛਿਆ ਕਿ ਤੁਸੀਂ ਇੰਨਾ ਦਿਨ ਜਾਗਿਆ ਕਿੱਦਾਂ? ਤੇ ਉਹਨਾਂ ਆਪਣੀ ਕਹਾਣੀ ਦੱਸੀ ਕਿ ਉਹ ਇੱਕ ਕਿਸਾਨ ਸੀ, ਉਹਦੇ ਕੋਲ ਦੋ ਹਜ਼ਾਰ ਭੇਡਾਂ ਸਨ। ਕਹਿੰਦੇ ਜਦੋਂ ਕੋਈ ਤੂਫਾਨ ਆ ਜਾਂਦਾ ਸੀਗਾ ਨਾ, ਤੇ ਹਰ ਸਾਲ ਕੋਈ ਨਾ ਕੋਈ ਤੂਫਾਨ ਆਉਂਦਾ ਸੀ, ਕਹਿੰਦੇ ਮੈਨੂੰ ਤਿੰਨ ਦਿਨ ਬਿਨਾਂ ਜਾਗਿਆਂ ਉਹਨਾਂ ਦੇ ਪਿੱਛੇ ਦੌੜਨਾ ਪੈਂਦਾ ਸੀ ਆਪਣੀਆਂ ਭੇਡਾਂ ਇਕੱਠੀਆਂ ਕਰਨ ਵਾਸਤੇ। ਇਸ ਕਰਕੇ ਉਹਨਾਂ ਨੂੰ ਤਿੰਨ ਦਿਨ ਜਾਗਣਾ ਉਸ ਦੀ ਨੋਰਮਲ ਆਦਤ ਸੀ। ਇਸ ਕਰਕੇ ਕਹਿੰਦੇ ਮੈਨੂੰ ਲੱਗਾ ਹੀ ਨਹੀਂ ਕਿ ਮੈਨੂੰ ਨੀਂਦ ਮੈਨੂੰ ਆਈ ਨਹੀਂ। ਕਿਹੜੀ ਚੀਜ਼ ਨੇ ਉਸ ਇਨਸਾਨ ਨੂੰ ਇਹ ਵੀ ਨਹੀਂ ਪਤਾ ਸੀ ਕਿ ਮੈਂ ਮੈਨੂੰ ਇਨਾਮ ਵੀ ਮਿਲਣਾ ਆ।
ਪਰ ਜਦੋਂ ਉਹਨੂੰ ਪੁੱਛਿਆ ਗਿਆ ਪੁੱਛਿਆ ਗਿਆ ਕਿ ਤੁਸੀਂ ਮਾਰਥਨ ਦੌੜ ਵਿੱਚ ਤੁਹਾਡਾ ਕੋਈ, ਤੁਸੀਂ ਇਨਾਮ ਪਿੱਛੇ ਵੀ ਨਹੀਂ ਦੌੜੇ, ਤਾਂ ਕਿਸ ਚੀਜ਼ ਪਿੱਛੇ ਦੌੜੇ ਤੁਸੀਂ? ਉਹ ਕਹਿੰਦੇ, ਬਸ ਮੈਂ ਦੌੜਨਾ ਸੀ, ਮੈਂ ਦੌੜਨ ਆਇਆ ਸੀ, ਮੈਂ ਕੁਝ ਕਰਨਾ ਸੀ, ਮੈਨੂੰ ਪ੍ਰਾਈਜ਼ ਦਾ ਵੀ ਨਹੀਂ ਸੀਗਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਜਦੋਂ ਉਹਨੂੰ ਪ੍ਰਾਈਜ਼ ਮਿਲਿਆ ਨਾ, ਉਹ ਦਸ ਹਜ਼ਾਰ ਡਾਲਰ ਅੱਜ ਤੋਂ ਉੱਨੀ ਸੌ ਤਿਰਾਸੀ ਵਿੱਚ ਬਹੁਤ ਜ਼ਿਆਦਾ ਰਕਮ ਸੀ। ਉਸ ਇਨਸਾਨ ਨੇ ਉਹ ਰਕਮ ਉਹ ਪੰਜ ਜਿਹੜੇ ਐਥਲੀਟ ਸੀ ਉਹਨਾਂ ਨੂੰ ਦੇ ਦਿੱਤੀ। ਜਦੋਂ ਮੈਂ ਕਹਾਣੀ ਸੁਣੀ ਨਾ, ਤਾਂ ਮੇਰਾ ਮਨ ਬਹੁਤ ਇਸ ਚੀਜ਼ ਨੂੰ ਮਨ ਲੈ ਕੇ ਸੀਗਾ ਕਿ ਮੈਂ ਕਿੱਦਾਂ ਲੋਕਾਂ ਨੂੰ ਦੱਸ ਸਕਾਂ ਕਿ ਜੇਕਰ ਜ਼ਿੰਦਗੀ ਦੇ ਵਿੱਚ ਅਸੀਂ ਸੋਚਦੇ ਹਾਂ ਅਸੀਂ ਕਿਸੇ ਮੰਜ਼ਿਲ ਤੇ ਪਹੁੰਚਣਾ, ਸਾਨੂੰ ਉੱਥੇ ਜਾ ਕੇ ਕੁਝ ਮਿਲੂਗਾ, ਪਰ ਇਦਾਂ ਦੇ ਵੀ ਇਨਸਾਨ ਹੈਗੇ ਜਿਹੜੇ ਸਿਰਫ ਕੁਝ ਕਰਨ ਲਈ ਕਰਦੇ ਆ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗੀ ਕਿ ਮੰਜ਼ਿਲ ਕਿੱਥੇ ਆ, ਮੰਜ਼ਿਲ ਤੇ ਜਾ ਕੇ ਕੀ ਮਿਲੂਗਾ। ਇਸ ਕਰਕੇ ਆਪਣੀ ਸੋਚ ਨੂੰ, ਆਪਣੀ ਆਪਣਾ ਜੋ ਅੰਦਰ ਸਾਡੀ ਪਾਵਰ ਹੈਗੀ ਨਾ, ਅਸੀਂ ਉਸ ਨੂੰ ਪਹਿਚਾਣੀਏ। ਇਹ ਵੀਡੀਓ ਸੁਣ ਕੇ ਨਾ ਮੈਂ ਮੈਂ ਦੋ ਤਿੰਨ ਹੋਏ ਦਿਨ ਦਿਨ ਹੋਏ ਮੈਂ ਇਸ ਬੁੱਕਸ ਵਿੱਚ ਇਸ ਜਿਹੜੀ ਚੀਜ਼ ਸੁਣੀ ਹੈਗੀ ਆ, ਮੈਨੂੰ ਇੰਨੀ ਇਸ ਚੀਜ਼ ਨੇ ਮੋਟੀਵੇਟ ਕੀਤਾ ਕਿ ਮੈਂ ਚਾਹੁੰਦੀ ਸੀ ਕਿ ਮੈਂ ਚੀਜ਼ ਨੂੰ ਕਿੱਦਾਂ ਲੋਕਾਂ ਨੂੰ ਦੱਸ ਸਕਾਂ ਕਿ ਜਿਹੜੇ ਲੋਕ ਆਪਣੇ ਹਾਲੇ ਸੋਚਦੇ ਹੀ ਆ ਕਿ ਮੈਂ ਕੁਝ ਕਰ ਨਹੀਂ ਸਕਦਾ, ਹਰ ਇੱਕ ਦੇ ਮਨ ਵਿੱਚ ਡਰ ਲੈ ਕੇ ਬੈਠੇ ਆ, ਪਰ ਉਹ ਵੀ ਲੋਕ ਹੈਗੇ ਆ ਜਿਨ੍ਹਾਂ ਨੂੰ ਕੁਝ ਲੈਣ ਦਾ ਵੀ ਨਹੀਂ ਹੈ ਕਿ ਸਿਰਫ ਉਹ ਕਰਨ ਵਾਸਤੇ ਉਹ ਚੀਜ਼ ਕਰ ਜਾਂਦੇ ਆ, ਪਰ ਸਦਾ ਲਈ ਆਪਣਾ ਨਾਮ ਬਣਾ ਜਾਂਦੇ ਆ। ਇਸ ਕਰਕੇ ਆਪਣੀ ਆਪ ਦੀ ਜਿਹੜੀ ਪੋਟੈਂਸ਼ੀਅਲ ਨੂੰ ਪਹਿਚਾਣੀਏ, ਅਸੀਂ ਸਾਰੇ Cliff Young ਬਣ ਸਕਦੇ ਹਾਂ। ਡਿਪੈਂਡ ਕਰਦਾ ਹੈਗਾ ਸਾਡੀ ਸੋਚ ਕੀ ਆ, ਅਸੀਂ ਕਰਨਾ ਕੀ ਚਾਹੁੰਦੇ ਆ ਤੇ ਅਸੀਂ ਪਹੁੰਚਣਾ ਕਿੱਥੇ ਚਾਹੁੰਦੇ ਆ। ਇਸ ਕਰਕੇ ਆਪਣੀ ਪੋਟੈਂਸ਼ੀਅਲ ਨੂੰ ਪਛਾਣੀਏ, ਉਹ ਡਿਸੀਜਨ ਲਈਏ ਜੋ ਤੁਸੀਂ ਕਰਨਾ ਚਾਹੁੰਦੇ ਆ, ਜੋ ਅਸੀਂ ਕਰਨਾ ਚਾਹੁੰਦੇ ਆ, ਪਰ ਉੱਠ ਜਾਈਏ ਤੇ ਡਿਸੀਜਨ ਲੈ ਲਈਏ। ਤੇ ਅਸੀਂ ਹਰ ਇੱਕ ਦੇ ਅੰਦਰ ਉਹ Cliff Young ਹੈਗਾ ਆ, ਅਸੀਂ ਆਪਣੀ ਪਹਿਚਾਨ ਬਣਾ ਸਕਦੇ ਹਾਂ। ਸਿਰਫ ਲੋੜ ਹੈਗੀ ਆ ਸਾਨੂੰ ਆਪਣੇ ਆਪ ਵੱਲ, ਆਪਣੀ ਤਾਕਤ ਨੂੰ ਪਹਿਚਾਨਣ ਦੀ, ਆਪਣੀ ਪੋਟੈਂਸ਼ੀਅਲ ਨੂੰ ਪਹਿਚਾਨਣ ਦੀ, ਤੇ ਲੋੜ ਸਿਰਫ ਸੋਚ ਨੂੰ ਬਦਲਣ ਦੀ ਹੈਗੀ ਆ। ਤੇ ਮੈਂ ਹੋਪ ਕਰਦੀ ਹਾਂ ਕਿ ਜਿਹੜੀ ਇਸ ਤਰ੍ਹਾਂ ਦੀ ਸਟੋਰੀ ਮੈਨੂੰ ਇੰਨਾ ਮੋਟੀਵੇਟ ਕੀਤਾ ਇਸ ਚੀਜ਼ ਨੇ, ਤੇ ਮੈਨੂੰ ਹੋਰ ਜ਼ਿਆਦਾ ਇਸ ਚੀਜ਼ ਸੁਣ ਕੇ ਇੱਕ ਸੁਣਨ ਦੀ ਆਦਤ ਜ਼ਰੂਰ ਪਾਈਏ ਕਿ ਸੁਣਨ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਕੁਝ ਕਰਨ ਲੱਗ ਜਾਂਦੇ ਹਾਂ। ਪਹਿਲਾਂ ਸੁਣਨ ਤੋਂ ਬਾਅਦ ਸੋਚਦੇ ਹਾਂ ਤੇ ਸੋਚਣ ਤੋਂ ਬਾਅਦ ਅਸੀਂ ਕਰਨੀ ਜ਼ਰੂਰ ਕਰਦੇ ਹਾਂ। ਇਸ ਕਰਕੇ ਸੁਣਨਾ ਬਹੁਤ ਜ਼ਰੂਰੀ ਆ, ਪੜ੍ਹਨਾ ਵੀ ਬਹੁਤ ਜ਼ਰੂਰੀ ਆ। ਇਸ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜੇਕਰ ਸਾਨੂੰ ਕਿਸੇ ਨੂੰ ਡਰ ਲੈ ਕੇ, ਡਰ ਉਹ ਚੀਜ਼ ਅੱਗੇ ਨਹੀਂ ਵਧਣ ਦਿੰਦਾ, ਉਸ ਡਰ ਨੂੰ ਲੈ ਕੇ ਵਿੱਚ ਵੜੀਏ ਅਤੇ ਆਪਣੀ ਲਾਈਫ ਨੂੰ ਚੇਂਜ ਕਰੀਏ, ਆਪਣੇ ਆਪ ਦੇ ਵਿੱਚ ਇੱਕ Cliff Young ਹੈਗਾ, ਉਸ ਨੂੰ ਜਗਾਈਏ। Thank you very much.